ਹਾਂਜੀ ਸਰ, ਜੋ ਚਾਰ ਦਿਨਾਂ ਤੋਂ ਤੁਸੀਂ ਲਾਡੋਵਾਲ ਟੋਲ ਪਲਾਜ਼ੇ ਤੇ ਬੈਠੇ ਆ, ਕੀ ਮੰਗਾਂ ਨੇ ਤੁਹਾਡੀਆਂ ਇਸ ਧਰਨੇ ਨੂੰ ਲੈ ਕੇ?
ਸਾਡੀਆਂ ਮੰਗਾਂ ਨੇ ਜੀ, ਜਿਹੜਾ ਟੋਲ ਪਲਾਜ਼ੇ ਦੇ ਦਿਨ ਪ੍ਰਤੀ ਦਿਨ ਇਹਨਾਂ ਨੇ ਰੇਟ ਵਧਾਏ ਆ, ਸਾਲ ਦੇ ਵਿੱਚ ਤਿੰਨ ਤਿੰਨ ਵਾਰੀ ਰੇਟ ਵਧਿਆ ਇਹਦਾ, ਉਹਨਾਂ ਨੂੰ ਲੈ ਕੇ ਜਿਹੜਾ ਇਹ ਪ੍ਰਦਰਸ਼ਨ ਸ਼ੁਰੂ ਕੀਤਾ। ਉਹ ਚ ਮੰਗ ਪਹਿਲੀ ਸਾਡੀ ਇਹ ਹੈ ਵੀ ਰੇਟ ਘਟਾ ਕੇ ਜਿਹੜੀ ਪਰਚੀ ਉਹ ਡੇਢ ਸੌ ਰੁਪਏ ਦੀ ਕਰਕੇ ਔਰ ਉਹ ਚੌਵੀ ਘੰਟੇ ਦੀ ਕੀਤੀ ਜਾਵੇ, ਵੀ ਇੱਕ ਪਰਚੀ ਕੱਟੀ ਗਈ, ਚੌਵੀ ਘੰਟੇ ਆਣ ਜਾਣ ਹੋਵੇ। ਦੂਜੀ ਮੰਗ ਆ, ਜਿਹੜੇ ਟੂਲਾਂ ਦੇ ਪਾਸ ਬਣਦੇ ਆ, ਉਹ ਪਾਸ ਦੁਬਾਰੇ ਇੱਕ ਸੌ ਸੱਤਰ ਰੁਪਏ ਤੇ ਪਾਸ ਬਣਾ ਕੇ ਮਹੀਨੇ ਦਾ, ਜਿਹੜੀਆਂ ਗੱਡੀਆਂ ਅਹ ਲੰਘਦੀਆਂ ਸੀ ਠੀਕ ਆ, ਜਿਹੜੀਆਂ ਵੀਹ ਕਿਲੋਮੀਟਰ ਦੇ ਅੰਦਰ ਦਾ ਏਰੀਆ ਉਹਨੂੰ ਫ੍ਰੀ ਕੀਤਾ ਜਾਵੇ।
ਸਰ, ਆਮ ਜਨਤਾ ਵੱਲੋਂ ਤੁਹਾਡੇ ਨਾਲ ਕੋਆਪਰੇਟ ਕੀਤਾ ਜਾ ਰਿਹਾ ਇਸ ਟਾਈਮ?
ਹਾਂਜੀ, ਬਿਲਕੁਲ ਆਮ ਜਨਤਾ ਆ ਰਹੀ ਹੈ ਜੀ। ਆਮ ਜਨਤਾ ਕੋਈ ਪਾਣੀ ਲੈ ਕੇ ਆ ਰਿਹਾ, ਕੋਈ ਬਿਸਕੁਟ ਲੈ ਕੇ ਆ ਰਿਹਾ, ਅਹ ਕਈ ਤਰ੍ਹਾਂ ਦੀ ਮਦਦ ਆ ਜਿਹੜੀ ਆਮ ਜਨਤਾ ਸਾਡੇ ਨਾਲ ਕਰ ਰਹੀ ਆ। ਜਦੋਂ ਵੀ ਕਿਸੇ ਦਾ ਕੋਈ ਟਾਈਮ ਲੱਗਦਾ, ਵਿਹਲਾ ਹੁੰਦਾ, ਉਹ ਇੱਥੇ ਆਉਂਦਾ, ਦੋ ਚਾਰ ਘੰਟੇ ਲਾ ਕੇ ਜਾਂਦਾ।
ਸਰ, ਕੀ ਲੱਗਦਾ ਅੱਗੇ ਜਿੱਦਾਂ ਸੰਭੂ ਬਾਰਡਰ ਤੇ ਤੁਸੀਂ ਧਰਨਾ ਲਗਾਇਆ ਸੀਗਾ ਤੇ ਉਸ ਟਾਈਮ ਤੋਂ ਹੁਣ ਕੀ ਲੱਗਦਾ ਕਿ ਸਰਕਾਰ ਤੁਹਾਡੀਆਂ ਮੰਗਾਂ ਪੂਰੀਆਂ ਕਰੇਗੀ?
ਲੰਗ- ਅਹ ਲ- ਲਗਾਇਆ ਨਹੀਂ ਸੀਗਾ, ਲੱਗਿਆ ਚੱਲਦਾ ਪਿਆ ਧਰਨਾ ਉੱਥੇ ਹੁਣ ਵੀ।
ਲੱਗਿਆ ਹੋਇਆ, ਹਾਂਜੀ।
ਤੇ ਉਹ ਵੀ ਮੰਗਾਂ ਮਨਾ ਕੇ ਉੱਠਾਂਗੇ ਜੀ। ਮੰਗਾਂ ਮਨਾਏ ਬਿਨਾ ਮੋਰਚਾ ਜਿਹੜਾ ਲੱਗ ਜਾਂਦਾ, ਮੰਗਾਂ ਮਨਾਏ ਬਿਨਾ ਨਹੀਂ ਉੱਠਦਾ। ਉੱਥੇ ਕੋਈ ਨਾ ਕੋਈ ਫੈਸਲਾ ਹੁੰਦਾ ਤੇ ਜਨਤਾ ਦੇ ਹੱਕ 'ਚ ਹੀ ਹੁੰਦਾ, ਤਾਂ ਉਹ ਮੋਰਚੇ ਉੱਠਦੇ ਨੇ। ਤੇ ਇੱਥੇ ਬੈਠੇ ਆ, ਇਹ ਵੀ ਮੋਰਚਾ ਹੀ ਚੱਲ ਪਿਆ। ਇਹ ਵੀ ਜਿੰਨਾ ਚਿਰ ਗੱਲ ਨਹੀਂ ਮੰਨਦੇ ਜਦ ਤੇ ਨਹੀਂ ਉੱਠਦੇ।